ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ। ਆਪਾਂ ਇਹ ਕਮੀਜ਼ ਦੀ ਕਟਿੰਗ ਸੌਖੇ ਸਿੰਪਲ ਤਰੀਕੇ ਨਾਲ ਕਰਾਂਗੇ ਜੀ, ਸਾਨੂੰ ਸਮਝ ਆ ਸਕੇ ਜੀ। ਆਪਣੇ ਕਮੀਜ਼ ਦੀ ਲੰਬਾਈ ਹੈਗੀ ਹੈ 42 ਇੰਚ ਤਿਆਰ ਹੈ ਜੀ, ਤੇ ਆਪਾਂ 3 ਇੰਚ ਫਾਸਲੇ ਤੇ 45 ਇੰਚ ਕੱਪੜਾ ਲਾ ਲਿਆ ਸੀ ਆਪਾਂ ਨੇ। ਪੱਲੇ ਦੋਨੇ ਪੱਲੇ ਆ, ਇਹ ਸੈੱਟ ਕਰਕੇ ਰੱਖ ਲੈਂਦੇ ਹਾਂ। ਜਿਹਦੇ ਨਾਲ ਮੈਂ ਪ੍ਰੈਸ ਕਰ ਲਈ ਸੀਗੀ, ਪ੍ਰੈਸ ਨਾਲ ਬਿਠਾ ਲਿਆ ਕੱਪੜਾ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਤੀਰਾ ਲਾਵਾਂਗੇ। ਤੀਰਾ ਇਹਨਾਂ ਦਾ ਹੈਗਾ ਇਹ। ਤੁਸੀਂ ਇੱਕ ਵਾਰੀ ਨਾਪ ਵੀ ਦੇਖ ਲਓ ਜੀ। ਜਿਹੜੇ ਆਪਾਂ ਕਮੀਜ਼ ਦੀ ਕਟਿੰਗ ਕਰਨ ਲੱਗੇ ਆ ਜੀ, ਥੋੜਾ ਜਿਹਾ ਹੈਵੀ ਨਾਪ ਹੈ ਜੀ। ਇਹਨਾਂ ਦੀ ਛਾਤੀ ਫੀਟਿੰਗ ਹੈਗੀ 23.5 ਇੰਚ, ਕਮਰ ਹੈਗੀ ਹੈ 22 ਇੰਚ ਤੇ ਹਿੱਪ ਹੈਗੀ 24.5 ਇੰਚ। ਆਪਣੇ ਛਾਤੀ ਦੀ ਫਿਟਿੰਗ ਇਹਨਾਂ ਦੀ ਹੈਗੀ ਹੈ 23.5 ਇੰਚ, ਉਹਦੇ ਅਕੋਰਡਿੰਗ ਹੀ ਆਪਾਂ ਤੀਰਾ ਲਾਵਾਂਗੇ ਇਹਨਾਂ ਦਾ ਜੀ। ਤੀਰਾ ਲੈਣਾ ਆਪਾਂ 7 ਇੰਚ ਤਿਆਰ, 7 ਇੰਚ ਆਪਾਂ ਤੀਰਾ ਲਾਵਾਂਗੇ, 7 ਇੰਚ ਹੀ ਹੇਠਾਂ ਨੂੰ ਮੋਢੇ ਲਾਵਾਂਗੇ ਜੀ। ਹੁਣ ਆਪਾਂ ਫਿਟਿੰਗ ਨਿਸ਼ਾਨੀ ਲਾਵਾਂਗੇ। 23.5 ਇੰਚ ਇਹਨਾਂ ਦੀ ਤਿਆਰ ਹੈ ਜੀ ਛਾਤੀ ਦੀ। 11.5 ਆਪਾਂ ਹਾਫ ਕਰ ਲਾਂਗੇ ਜੀ, 11.75 ਇੰਚ ਆਪਾਂ ਨਿਸ਼ਾਨੀ ਲਾਵਾਂਗੇ। ਨੀਚੇ ਨੂੰ 7 ਇੰਚ ਦਾ ਹੀ ਗੈਪ ਛੱਡਣਾ ਹੈ ਜੀ ਕਮਰ ਤੱਕ ਦਾ। ਹੁਣ ਆਪਾਂ ਨੇ ਕੀ ਕਰਨਾ ਜੀ, ਪਲੇਟਾਂ ਪਾਉਣੀਆਂ ਜੀ। ਇਹਨਾਂ ਦੀ ਪਲੇਟਾਂ ਕਰਕੇ ਨਾ ਆਪਾਂ ਸਿੱਧੀ ਸਿਲਾਈ ਲਾਉਣੀ ਹੈ ਆਪਾਂ 7 ਇੰਚ ਦੀ। ਹਾਂਜੀ, ਉਸ ਤੋਂ ਬਾਅਦ ਆਪਾਂ ਨੇ ਸਾਈਡ ਦੀ ਸਿਲਾਈ ਲਾਉਣੀ ਹੈ। 15.5 ਇੰਚ ਦੀ ਤਿਆਰ ਸੀਗੇ ਇਹਨਾਂ ਦੇ ਚਾਕ, ਤੇ ਆਪਾਂ 16 ਇੰਚ, ਅੱਧਾ ਇੰਚ ਫਾਲਤੂ ਲਾਵਾਂਗੇ ਜੀ। ਤੇ 16 ਇੰਚ ਦੀ ਆਪਾਂ ਨਿਸ਼ਾਨ ਲਗਾ ਲਿਆ ਜੀ। ਤੇ ਇਹ ਇੱਥੇ ਮਿਣੀ ਆਪਾਂ ਨੇ 24.5 ਇੰਚ ਸੀਗੀ, 12.25 ਇੰਚ ਮਿਣੀ ਹੈ ਜੀ। ਠੀਕ ਹੈ, ਆਪਾਂ ਸਾਰੇ ਸਿਲਾਈ ਨੂੰ ਮਿਲਾ ਦਾਂਗੇ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਇਹ ਪਲੇਟਾਂ ਨਿਸ਼ਾਨ ਲਗਾਵਾਂਗੇ ਜੀ। ਕਿਸੇ ਵੀ ਹੈਵੀ suit ਦਾ ਜਦੋਂ ਆਪਾਂ ਪਲੇਟਾਂ ਨਿਸ਼ਾਨ ਲਗਾਉਣਾ, ਜਿਨ੍ਹਾਂ ਦੀ ਫਿਟਿੰਗ ਹੈ ਜੀ 22 ਤੋਂ ਉੱਪਰ ਹੈ ਜੀ, ਉਹਨਾਂ ਦੀਆਂ ਪਲੇਟਾਂ ਹਮੇਸ਼ਾ ਹੀ 13 ਇੰਚ 'ਤੇ ਤਿਆਰ ਪਾਉਣੀ ਹੈ ਜੀ, ਡੂੰਘੀਆਂ ਪਲੇਟਾਂ। ਜਿਨ੍ਹਾਂ ਸੂਟਾਂ ਦੀ ਫਿਟਿੰਗ 22 ਤੋਂ ਲੈ ਕੇ 24-25 ਦੇ ਵਿਚਕਾਰ ਹੈਗੀ ਹੈ ਜੀ ਫਿਟਿੰਗ ਛਾਤੀ ਦੀ, ਤੇ ਉਹਨਾਂ ਦੀ ਪਲੇਟਾਂ ਹਮੇਸ਼ਾ 13 ਇੰਚ ਪਰ ਪੈਣੀ ਹੈ ਜੀ। 12.5 ਇੰਚ ਤਿਆਰ ਰਹਿਣੇ ਚਾਹੀਏ ਡੂੰਘੀਆਂ ਪਲੇਟਾਂ ਜੀ। ਇਹ ਨਾਲ ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੀ। ਤੇ ਆਪਾਂ ਹੁਣ ਪਲੇਟਾਂ ਮਿਣਾਂਗੇ। 3.5 ਇੰਚ ਚੌੜਾਈ, 7 ਇੰਚ ਦਾ ਗੈਪ ਦੇਵਾਂ ਪਲੇਟਾਂ ਵਿੱਚ। 7 ਇੰਚ ਹੀ ਲੰਬੀਆਂ ਪਾਉਣੀਆਂ ਜੀ ਆਪਾਂ ਨੇ। ਕੋਈ 6.5 ਵੀ ਪਾਉਂਦਾ, ਆਪਾਂ 7 ਇੰਚ ਹੀ ਪਾਵਾਂਗੇ। ਮੈਂ ਹਮੇਸ਼ਾ ਹਰੇਕ suit 7 ਇੰਚ ਹੀ ਪਾਉਣੀ ਹੈ ਜੀ। ਤੇ ਇੱਥੇ ਆਪਾਂ ਹੁਣ ਇਹਨਾਂ ਦੀ ਲੰਬਾਈ, ਆਹ ਕਹਿੰਦੇ ਛਾਤੀ ਫਿਟਿੰਗ ਹੈਗੀ ਸੀ 23.5 ਇੰਚ, ਉਹਦੇ ਅਕੋਰਡਿੰਗ ਆਪਾਂ ਇੱਥੇ ਗੈਪ ਰੱਖਣਾ, 2 ਇੰਚ ਦਾ ਗੈਪ ਰੱਖਾਂਗੇ ਪਲੇਟਾਂ ਵਿੱਚ। ਇੱਕ ਤਾਂ ਪਲੇਟ ਹੈ ਪਾਉਣੀ ਹੈ, ਪਲੇਟ ਦੇ ਸਾਹਮਣੇ ਹੀ ਪਾਉਣੀ ਹੈ ਤਿਰਛੀ ਪਲੇਟ, ਠੀਕ ਹੈ ਜੀ, ਜਿਹੜੀ ਇਹਦੇ ਨਾਲ ਹੀ ਕ੍ਰਾਸ ਕਰਦੀ ਜਾਵੇ। ਤਿਰਛੀਆਂ ਪਲੇਟਾਂ ਪਾਉਣ ਵਾਸਤੇ ਆਪਾਂ ਨੇ 2 ਇੰਚ ਦਾ ਗੈਪ ਰੱਖਣਾ ਹੈ ਜੀ ਇੱਥੇ। ਜਿਹੜੀ ਆਪਾਂ ਸਿੰਪਲ ਸਿੱਧੀ ਪਲੇਟ ਪਾਈ ਸੀ ਨਾ, ਉਹਦੇ ਸੈਂਟਰ ਵਿੱਚੋਂ ਹੀ ਆਪਾਂ ਨੇ ਤਿਰਛੀ ਪਲੇਟ ਪਾ ਲੈਣੀ ਜੀ।
ਸਾਹਮਣੇ ਜਾ ਕੇ ਤਿਰਛੀ ਪਲੇਟ ਸਾਹਮਣੇ ਸੈਂਟਰ 'ਚ ਨਿਕਲਣੀ ਚਾਹੀਦੀ ਹੈ ਜੀ ਸਾਹਮਣੇ ਪਲੇਟਾਂ 'ਚੋਂ। ਇੱਕ ਤਿਰਛੀ ਪਲੇਟ ਹੋਰ ਪਾਵਾਂਗੇ ਆਪਾਂ, ਮੋਢੇ ਤੇ ਪੈਂਦੀ ਹੈ ਜੀ, ਉਹ ਵੀ ਇਦਾਂ ਹੀ ਘੁਮਾ ਕੇ ਪਾਵਾਂਗੇ ਜੀ। ਇਹਨਾਂ ਦੋਨਾਂ ਦਾ ਸੈਂਟਰ ਹੋਣਾ ਚਾਹੀਦਾ, ਦੋਨੇ ਪਲੇਟਾਂ ਦੇ ਸਾਹਮਣੇ, ਤਿਰਛੀਆਂ ਪਲੇਟਾਂ ਦਾ ਇੱਕ ਸਾਹਮਣੇ ਪਲੇਟਾਂ ਦਾ ਜੀ। ਉਹ ਸੈਂਟਰ ਲੈ ਲੈਣਾ ਆਪਣਾ 2 ਇੰਚ ਦਾ, ਉਹ ਵੀ ਆਪਾਂ 6.5 ਇੰਚ ਦੇ ਵਿਚਕਾਰ ਇੱਥੇ ਪਾ ਲੈਣਾ ਜੀ। ਠੀਕ ਹੈ ਜੀ। ਮੋਢੇ ਦੀ ਕਾਟ ਇਧਰਲੇ ਪਾਸੇ ਨਹੀਂ ਪਾਉਣਾ ਜੀ ਹੈਗਾ। ਜਿਹੜੀ ਆਪਾਂ ਨੇ ਕਾਟ ਪਾਈ ਹੈ ਮੋਢੇ ਦੀ, ਉਹਦੇ ਅੰਦਰ ਬਾਹਰ ਹੀ ਆਉਣਾ ਚਾਹੀਦਾ ਏ ਕੱਟ ਪਲੇਟਾਂ ਦਾ ਜੀ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ ਜੀ। ਇਹ ਕਾਟ ਬਹੁਤ ਡੂੰਘੀ ਨਹੀਂ ਪੈਣੀ ਹੈਗੀ, ਥੋੜੀ ਵੱਡੀ ਪੈਣੀ, ਥੋੜੇ ਮੋਢੇ ਇਹਦੇ ਭਾਰੀ ਨੇ ਨਾ, ਐਸ ਕਰਕੇ ਆਪਾਂ ਸਾਹਮਣੇ ਪਲੇਟ ਪਾਵਾਂਗੇ ਸਿੱਧੇ ਜੀ। ਤੇ ਫੀਟਿੰਗ ਨਿਸ਼ਾਨ 'ਚ ਕ੍ਰਾਸ ਕਰ ਦਾਂਗੇ ਜੀ। ਠੀਕ ਹੈ ਜੀ। ਹੁਣ ਜਿਹੜੀ ਮੇਨ ਗੱਲ ਆ, ਆਪਾਂ ਕਦੇ ਵੀ ਕਿਸੇ suit ਆਪਾਂ ਕਦੇ ਫਰੰਟ ਬਹੁਤ ਘੱਟ ਮਿਣਦੇ ਆਪਾਂ ਨਾ ਇੱਥੇ ਗਲ ਦੇ ਹੇਠ ਨੀਚੇ ਫਰੰਟ ਮਿਣਨਾ ਜੀ। ਇੱਕ ਮਿੰਟ ਤੁਹਾਨੂੰ ਦਿਖਾਉਂਦੇ ਆ ਜੀ ਮੈਂ। ਜਦੋਂ ਆਪਾਂ ਨੇ ਮੋਢੇ ਦੀ ਕਾਟ ਪਾ ਕੇ ਹਟਣਾ ਹੈ ਜੀ ਨਾ ਪਿਛਲੀ, ਤੇ ਜਿਹੜੇ ਮੁੱਢਲੀ ਕਾਟ ਪਾਉਣੀ ਹੈ ਜੀ ਨਾ, ਉਦੋਂ ਆਪਣੇ ਆਹ ਫਰੰਟ ਮਿਣਨਾ। ਫਰੰਟ ਕੀ ਆਂਦਾ ਆ, ਗਲ ਦੇ ਹੇਠਾਂ ਦਾ ਫਰੰਟ ਮਿਣਨਾ ਹੈ, ਇੱਕ ਮੋਢੀ ਸਿਲਾਈ ਲੈ ਕੇ ਦੂਜੇ ਮੋਢੀ ਸਿਲਾਈ ਤੱਕ। ਇਹ ਹੈਗਾ ਆਪਣਾ 15 ਇੰਚ ਤਿਆਰ। ਇਹ ਜ਼ਰੂਰ ਮਿਣਨਾ ਜੀ ਹਰੇਕ, ਨਹੀਂ ਇੱਥੇ ਝੋਲ ਜਿਹਾ ਬਣ ਜਾਂਦਾ ਜੀ, ਕੱਪੜਾ ਇਕੱਠਾ ਹੋ ਜਾਂਦਾ ਇੱਥੇ। ਇਹ ਨਹੀਂ ਕਰਨਾ ਹੈਗਾ, ਇਹ ਹਮੇਸ਼ਾ ਹਰੇਕ ਦਾ ਹੀ ਨਾਪ ਨਾਪਣਾ ਹੈ ਜੀ। ਜਿਨ੍ਹਾਂ ਦੇ ਹੈਵੀ ਜ਼ਿਆਦਾ ਨਾਪ ਵੱਡੇ ਨੇ ਨਾ, 22, 23, 24, ਉਹਨਾਂ ਦਾ ਹਮੇਸ਼ਾ 15 ਇੰਚ ਤਿਆਰ ਰਹਿਣਾ ਚਾਹੀਦਾ ਜੀ। ਇਹ ਫਰੰਟ 4.5 ਜਾਂ 15 ਇੰਚ ਤਿਆਰ ਰਹਿਣਾ ਚਾਹੀਦਾ ਜੀ। ਠੀਕ ਹੈ ਜੀ। ਹੁਣ ਆਪਾਂ ਪਾਉਂਦੇ ਜੀ ਕਾਟ। ਹੁਣ ਆਪਾਂ ਫਰੰਟ ਦੀ ਕਾਟ ਦੇ ਨਿਸ਼ਾਨ ਲਾਵਾਂਗੇ ਜੀ। ਇਹਦਾ ਫਰੰਟ ਸੀਗਾ 15 ਇੰਚ ਤਿਆਰ ਸੀਗਾ, ਤੇ ਆਪਾਂ 15.5 ਇੰਚ ਲਾਵਾਂਗੇ ਜੀ। ਅੱਧਾ ਇੰਚ ਵਿੱਚ ਆ ਜਾਣਾ ਜੀ ਮੋਢੇ ਦੀ ਕਾਟ ਦੇ। ਇਹ ਵਿੱਚ ਨੂੰ ਹੀ ਆਪਾਂ ਕ੍ਰਾਸ ਕਰਕੇ ਆਪਾਂ ਮੋਢੇ ਦੀ ਮੁਰਲੀ ਕਾਟ ਪਾਵਾਂਗੇ ਜੀ, ਤਾਂ ਕਿ ਆਪਣਾ 15 ਇੰਚ ਫਰੰਟ ਰਹਿ ਸਕੇ। 15.5 ਕਾਟ ਪਾਣੀ ਜੀ ਆਪਾਂ ਨੇ। ਜਿਹੜੀ ਮੂਹਰਲੀ ਫਰੰਟ ਦੀ ਕਾਟ ਥੋੜੀ ਡੂੰਘੀ ਪਾਉਣੀ ਹੈ ਜੀ ਮੋਢੇ ਦੀ ਕਾਟ ਨਾਲੋਂ। ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੀ ਹੈ ਜੀ। ਹੁਣ ਆਪਾਂ ਮੋਢੇ ਦੀ ਕਾਟ ਪਾਉਣ ਲੱਗੇ ਆ ਜੀ। ਠੀਕ ਹੈ ਜੀ। ਜਦੋਂ ਆਪਾਂ ਨੇ ਮੂਹਰਲੀ ਕਾਟ ਪਾਉਣੀ ਆ ਤਾਂ ਇੱਕ ਪੱਲਾ ਉੱਪਰ ਚੱਕ ਲੈਣਾ, ਹੇਠਲਾ ਪੱਲਾ ਹੇਠਾਂ ਰਹਿਣ ਦੇਣਾ ਜੀ, ਇੱਕ ਪੱਲਾ ਹੱਥ ਵਿੱਚ ਚੱਕ ਲੈਣਾ ਜੀ। ਠੀਕ ਹੈ ਜੀ। ਮਤਲਬ ਦੋ ਪੀਸ ਹੇਠਾਂ ਚੱਕ, ਉੱਪਰਲੇ ਚੱਕ ਲੈਣੇ, ਦੋ ਹੇਠਾਂ ਰਹਿਣ ਦੇਣੇ ਪਿਛਲੇ ਪੱਲੇ ਦੇ। ਠੀਕ ਹੈ ਜੀ। ਹੁਣ ਆਪਾਂ ਮੂਹਰਲੀ ਕਾਟ ਪਾਵਾਂਗੇ ਜੀ। ਜਿਹੜੀ ਮੁਰਲੀ ਕਾਟ ਪਾਉਣੀ ਹੈ ਜੀ ਆਪਾਂ ਨੇ ਥੋੜੀ ਜੀ ਡੀਪ ਰੱਖ ਕੇ ਪਾਉਣੀ ਹੈ, ਬਸ ਪੈਰ ਪੈਰ ਦੀ ਸਿਲਾਈ ਨਾ ਥੋੜੀ ਕਟਿੰਗ ਡੀਪ ਰੱਖ ਕੇ ਕਰਨੀ ਹੈ ਪਿਛਲੇ ਪੱਲੇ ਨਾਲੋਂ। ਆਹ ਦੇਖੋ ਤੁਸੀਂ, ਆਹ ਦੇਖੋ, ਥੋੜੀ ਡੀਪ ਰੱਖ ਕੇ ਪਾਉਣੀ ਤਾਂ ਕਿ ਨਾ ਜਿਹੜਾ ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਜੀ ਬਹੁਤਾ। ਠੀਕ ਹੈ ਜੀ। ਇਹ ਸਿਲਾਈ ਵੀ ਇਦਾਂ ਹੀ ਲਾਉਣੀ ਆਪਾਂ ਪਿੱਛੇ ਡੀਪ ਰੱਖ ਕੇ। ਠੀਕ ਹੈ ਜੀ। ਤੇ ਹੁਣ ਟੱਕ ਲਗਾ ਲਾਂਗੇ ਆਪਾਂ ਤਿਰਛੇ।
ਫਰੰਟ ਹਰ ਇੱਕ ਦਾ ਨਾਪਣਾ ਹੀ ਹੈ ਜੀ, ਅੱਧਾ ਇੰਚ ਫਾਲਤੂ ਰੱਖਣਾ ਜੀ ਕਟਿੰਗ ਵੇਲੇ, ਠੀਕ ਹੈ ਜੀ। ਕਿਸੇ 13.5 ਹੁੰਦਾ ਹੈ ਜਾਂ ਕਿਸੇ 12.5 ਹੁੰਦਾ ਫਿਟਿੰਗ ਦੇ ਅਕੋਰਡਿੰਗ ਹੈ ਨਾ, ਹਰ ਇੱਕ ਦਾ ਨਾਪਣਾ, ਅੱਧਾ ਇੰਚ ਫਾਲਤੂ ਰੱਖਣਾ ਜੀ। ਬਹੁਤ ਵਧੀਆ ਫਿਟਿੰਗ ਆਉਂਦੀ ਹੈ। ਝੋਲ ਪੈਂਦਾ ਨਾ ਗੱਭੇ, ਸੈਂਟਰ ਕੱਪੜਾ ਇਕੱਠਾ ਹੋ ਜਾਂਦਾ ਮੋਢਿਆਂ ਦੇ ਵਿਚਕਾਰ, ਉਹ ਨਹੀਂ ਹੁੰਦਾ ਕਦੇ ਵੀ। ਹਰ ਇੱਕ ਦਾ ਨਾਪਣਾ ਹੀ ਨਾਪਣਾ ਹੈ ਜੀ। ਜਿਨ੍ਹਾਂ ਦੇ ਗਲੇ ਡੀਪ ਨੇ, 7 ਇੰਚ ਤਿਆਰ ਆ, 7.5 ਇੰਚ, ਉਹਨਾਂ ਦਾ ਤੀਰਾ ਹਮੇਸ਼ਾ ਘੱਟ ਰੱਖਣਾ ਹੈ ਜੀ। ਜਾਂ 7.5 ਇੰਚ ਤਿਆਰ ਮੋਢੇ ਨੇ, ਪਿਛਲਾ ਗਲਾ ਤਿਆਰ 7.5 ਇੰਚ ਤਿਆਰ ਹੈ ਜੀ, ਤਾਂ ਉਹਨਾਂ ਦਾ ਤੀਰਾ 6.5 ਇੰਚ ਹੀ ਰੱਖਣਾ ਹੈ, ਠੀਕ ਹੈ ਜੀ। ਜਦੋਂ ਆਪਾਂ ਨੇ ਗਲ ਜੜ ਲਿਆ ਜੀ, ਜਦੋਂ ਆਪਾਂ ਨੇ ਬਾਹਾਂ ਜੜਨੀਆਂ ਨਾ, ਤਾਂ ਹਮੇਸ਼ਾ ਆਹ ਚੀਜ਼ ਨਾਪਣੀ ਆਪਾਂ ਨੇ ਵੀ ਮੋਢੇ ਕਿੰਨੇ ਰਹਿ ਗਏ ਵਿਚਕਾਰ। ਜੇ ਹੈਵੀ suit ਆ, ਜਿੱਕਣਾ ਹੁਣ ਮੈਂ ਬਣਾ ਰਹੀ ਹਾਂ, ਇੱਥੇ 23.5 ਇੰਚ ਦੀ ਨਾ ਫਿਟਿੰਗ ਹੈਗੀ ਆ ਜਾਂ 22 ਤੇ ਉਹਨਾਂ 3 ਇੰਚ ਤਿਆਰ ਚਾਹੀਦੀ ਆ ਆਹ ਚੀਜ਼ ਤੀਰਾ ਬਗੈਰ ਗਲ ਤੋਂ। ਪਹਿਲਾਂ ਗਲ ਬਣਾ ਲੈਣਾ ਆਪਾਂ ਨੇ, ਫਿਟਿੰਗ ਕਰ ਲੈਣੀ ਸਾਰੀ, ਤਾਂ ਇੱਥੇ 3 ਇੰਚ ਤਿਆਰ ਚਾਹੀਦਾ, 3.5 ਇੰਚ ਆਪਾਂ ਨੇ ਨਾਪ ਲੈ ਲੈਣਾ ਇੱਥੇ, ਫਿਰ ਬਾਹਾਂ ਜੜਨੀ ਹੈ। ਬਾਕੀ ਇਹ ਜੋ ਕੱਪੜਾ ਫਾਲਤੂ ਹੈਗਾ ਉਹ ਕਟਿੰਗ ਕਰ ਦੇਣੀ ਆਪਾਂ ਨੇ ਆਏ ਕਾਟ ਦੇ ਨਾਲ ਮੈਚ ਕਰ। ਹੁਣ ਆਪਾਂ ਇਹ ਮੋਢੇ ਦੀ ਕਾਟ ਪਾਵਾਂਗੇ ਜੀ। 2.5 ਇੰਚ ਦਾ ਆਪਾਂ ਨੇ ਗਲਾ ਨਾਪ ਲੈਣਾ, 2.5 ਇੰਚ। ਹਮੇਸ਼ਾ ਮੈਂ ਗਲਾ 2.5 ਇੰਚ ਦਾ ਹੀ ਪਾਉਣੀ ਹੈ ਜੀ। ਜਿਹੜੇ ਬੱਚੇ ਜਿਹੜੇ ਡੀਪ ਗਲੇ ਪਾਉਣੇ ਉਹਨਾਂ 3 ਇੰਚ ਰੱਖਣਾ ਜੀ, ਜੇ ਨਾਰਮਲ ਗਲੇ ਸਿਰਫ 2.5 ਇੰਚ ਦੇ ਹੀ ਰੱਖਣੇ ਆ ਜੀ। ਉਹਨਾਂ ਛੱਡ ਕੇ ਅੱਧੇ ਇੰਚ ਆਪਾਂ ਕਾਟ ਪਾਵਾਂਗੇ, ਗਲ ਤੋਂ ਲੈ ਕੇ ਮੋਢੇ ਤੱਕ ਅੱਧੇ ਇੰਚ ਕਾਟ ਪਾਵਾਂਗੇ ਜੀ ਤਿਰਛੀ, ਠੀਕ ਹੈ ਜੀ। ਇਹ ਆਪਾਂ ਟੱਕ ਦੇ ਨਿਸ਼ਾਨ ਲਾ ਲਾਂਗੇ ਇੱਥੇ, ਠੀਕ ਹੈ। ਹੁਣ ਜਿੰਨੀਆਂ ਆਪਾਂ ਪਲੇਟਾਂ ਪਾਈਆਂ ਉਹਨਾਂ ਦੇ ਟੱਕ ਦੇ ਨਿਸ਼ਾਨ ਲਾ ਲਾਂਗੇ ਜੀ। ਫਿਟਿੰਗ ਨਿਸ਼ਾਨ ਲਾ ਲੈਣਾ ਜੀ ਆਪਾਂ ਨੇ, ਤਿਰਛੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣਾ ਤੇ ਆਪਾਂ ਨੇ ਹਿੱਪ ਦਾ ਨਿਸ਼ਾਨ ਲਾ ਲੈਣਾ ਜੀ, ਠੀਕ ਹੈ। ਤੇ ਪਲੇਟਾਂ ਦੇ ਨਿਸ਼ਾਨ ਵੀ ਲਾ ਲਾਂਗੇ ਜੀ ਆਪਾਂ, ਚਾਹੇ ਚੱਕ ਕੇ ਇਦਾਂ ਹੀ ਲਾ ਲਓ ਜੀ, ਚਾਹੇ ਤੁਸੀਂ ਸੂਈ ਨਾਲ ਵੀ ਲਾ ਸਕਦੇ ਹੋ। ਉਂਗਲੀ ਰੱਖ ਕੇ ਵਿਚਕਾਰ ਜਿੱਥੇ ਆਪਾਂ ਨਿਸ਼ਾਨ ਪੁਆਇੰਟ ਲਾਇਆ ਹੋਇਆ ਹੈ, ਉਹਦੇ ਨਾਲ ਹੀ ਆਪਾਂ ਸਾਰੇ ਪੱਲਿਆਂ ਦਾ ਨਿਸ਼ਾਨ ਲਾ ਲਾਂਗੇ ਜੀ। ਠੀਕ ਹੈ ਜੀ, ਆਹ ਨਿਸ਼ਾਨ ਲਾ ਲਏ ਨੇ ਆਪਾਂ ਨੇ। ਹੁਣ ਮੁੱਢਲਾ ਜਿਹਾ ਪੱਲਾ ਇਕੱਠਾ ਕਰਦੇ, ਹੁਣ ਪਿਛਲਾ ਗਲਾ ਕਟਿੰਗ ਕਰ ਲੈਣਾ ਜੀ। ਇਹ ਗਲਾ 4.5 ਇੰਚ ਤਿਆਰ ਸੀਗਾ ਪਿਛਲਾ ਗਲਾ, ਆਪਾਂ ਨੇ 5 ਅੱਧਾ ਇੰਚ ਫਾਲਤੂ ਰੱਖਣਾ, 5 ਇੰਚ ਕਰਨਾ ਜੀ। 2.5 ਇੰਚ ਦੀ ਆਪਾਂ ਨੇ ਚੌੜਾਈ ਰੱਖਣੀ ਹੈ ਜੀ ਤੇ ਥੋੜਾ ਜਿਹਾ ਆਪਾਂ ਨੇ ਗਲਾਈ ਦੇਣੀ ਹੈ ਜੀ। ਠੀਕ ਹੈ ਜੀ, ਅੱਧਾ ਇੰਚ ਗਲਾ ਹਮੇਸ਼ਾ ਫਾਲਤੂ ਰੱਖਣਾ ਜੀ। ਵੀਡੀਓ ਵਧੀਆ ਲੱਗੇ ਤਾਂ ਤੁਸੀਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you.